ਤੁਸੀਂ ਆਮ ਵੇਖੋਗੇ ਇੰਟਰਨੈਟ ਦੇ ਉੱਤੇ ਵੀ ਕਿਵੇਂ Granthi Singh ਜਿਹੜੇ ਆ ਉਹ ਆਰਥਿਕ ਤੌਰ ਤੇ ਇੰਨੇ ਪਛੜ ਗਏ ਵਿਚਾਰੇ। ਇੱਕ ਪਿੰਡ 'ਚ, ਜਿਸ ਪਿੰਡ 'ਚ ਇੱਕ ਹੀ ਗੁਰਦੁਆਰਾ ਜਾਂ ਦੋ ਗੁਰਦੁਆਰੇ ਵੀ ਹੈ ਨਾ ਭਾਜੀ, ਉੱਥੇ ਵੀ ਉਹਨਾਂ ਨੂੰ ਮਿਹਨਤਾਨਾ ਜਿਹੜੀ ਤਨਖਾਹ ਬਹੁਤ ਥੋੜ੍ਹੀ ਦਿੱਤੀ ਜਾਂਦੀ ਆ।
ਹੂੰ
ਉਹ ਤੋਂ ਵੀ ਅੱਗੇ ਤੁਹਾਨੂੰ ਯਾਦ ਹੋਣਾ ਆ, ਪਿੱਛੇ ਜੇ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਗੁਰਦੁਆਰਾ ਸਾਹਿਬ 'ਚ ਬੇਅਦਬੀ ਹੋ ਗਈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉੱਥੇ ਗਏ। ਜਦੋਂ ਉਹਨਾਂ ਨੇ ਪੁੱਛਿਆ ਉੱਥੇ ਵੀ ਇਹ ਪਿੰਡ 'ਚ ਗੁਰਦੁਆਰੇ ਕਿੰਨੇ ਆ, ਤਾਂ ਉੱਥੇ ਪੰਜ ਛੇ ਗੁਰਦੁਆਰਿਆਂ ਦਾ ਜ਼ਿਕਰ ਕੀਤਾ ਗਿਆ।
ਹੂੰ, ਹੂੰ। ਹੂੰ, ਹੂੰ। ਹੂੰ, ਹੂੰ।
ਪੰਜਾਂ ਛੇਆਂ ਗੁਰਦੁਆਰਿਆਂ ਵਿੱਚ ਪੰਜ ਛੇ ਗ੍ਰੰਥੀ ਵੀ ਚਾਹੀਦੇ ਨੇ।
ਹੂੰ, ਹੂੰ।
ਫਿਰ ਅੱਗੇ ਗਾਂਹ ਅੱਜ ਕੱਲ੍ਹ ਦਾ ਮਾਹੌਲ, ਬੇਅਦਬੀਆਂ ਨੂੰ ਰੋਕਣ ਵਾਸਤੇ ਉੱਥੇ ਦੋ ਦੋ ਤਿੰਨ ਤਿੰਨ ਬੰਦੇ ਪਹਿਰੇਦਾਰ ਵੀ ਚਾਹੀਦੇ ਨੇ।
ਹੂੰ
ਹੂੰ।
ਜੇ, ਜੇ ਉਸ ਪਿੰਡ 'ਚ ਚਲੋ ਜੇ ਬਿਲਡਿੰਗ ਛੋਟੀ ਆ ਤੇ ਉਹਨੂੰ ਵੱਡਾ ਕੀਤਾ ਜਾ ਸਕਦਾ ਸੰਗਤ ਦੇ ਵਾਸਤੇ,
ਬਿਲਕੁਲ, ਬਿਲਕੁਲ।
ਬਿਲਕੁਲ।
ਠੀਕ ਹੈ ਨਾ ਜੀ। ਪਰ ਸਾਡੀ ਤਾਂ ਮੱਤ ਇੰਨੀ ਖਰਾਬ ਹੋ ਚੁੱਕੀ ਆ, ਜਿੰਨੇ ਵੀ ਗੁਰਦੁਆਰੇ ਬਣਦੇ ਆ ਉਹ ਸਾਡੇ ਸਮਾਜ ਨੇ ਬਣਾਏ ਨਾ, ਅਸੀਂ ਬਣਾਏ ਆ ਨਾ,
ਹੂੰ
ਹਾਂਜੀ, ਯਪ।
ਸਾਨੂੰ, ਸਾਨੂੰ ਉਹ ਪਤਾ ਆ, ਸਾਨੂੰ ਉਹ ਪਤਾ ਵੀ ਉਹ ਕਿਵੇਂ ਬਣੇ ਆ, ਸਾਨੂੰ ਉਹ ਪਤਾ ਆ।
ਹੂੰ
ਕਈ ਪਿੰਡਾਂ ਦੇ ਵਿੱਚ ਮੈਕਸੀਮਮ ਜਿਹੜੇ ਗੁਰਦੁਆਰੇ ਬਣੇ ਆ ਉਹ ਜਾਤ ਆਧਾਰਿਤ, ਕਿਉਂਕਿ ਜਾਤ ਪਾਤ ਬਹੁਤ ਜ਼ਿਆਦਾ ਸਾਡੇ ਅੰਦਰ ਫਿਰ ਕਰ ਚੁ-, ਕਰ ਚੁੱਕੀ ਆ, ਉਹਦੇ ਤੇ ਬਣੇ ਆ। ਉਹ ਜੇ ਇਹਨ ਇਸ ਪੱਖ ਨੂੰ ਛੱਡ ਵੀ ਦਈਏ, ਚ-, ਇਹ ਜੇ ਚੰਗਾ ਗੁਰਦੁਆਰਾ, ਇੱਕ ਵਧੀਆ ਗੁਰਦੁਆਰਾ ਬਣੇ, ਉੱਥੇ ਗੁਰਮਤਿ ਦੀਆਂ ਕਲਾਸਾਂ, ਜਿਹੜੇ ਛੇ ਗ੍ਰੰਥੀ ਰੱਖੇ ਆ ਵਿਚਾਰੇ, ਉਹਨਾਂ ਨੂੰ ਇੱਕ ਥਾਂ ਰੱਖ ਲਓ, ਉਹਨਾਂ ਨੂੰ ਕੋਈ ਚੰਗੀ ਤਨਖਾਹ ਦਿਓ, ਉਹ ਬੱਚਿਆਂ ਦੀਆਂ ਕਲਾਸਾਂ ਲਾਉਣ, ਉਹ ਗੁਰਮਤਿ ਦੱਸਣ, ਕੋਈ ਹੋਰ ਪ੍ਰਬੰਧ ਕੀਤੇ ਜਾ ਸਕਦੇ ਆ। ਪਰ ਅਸੀਂ ਤਾਂ ਜਿ-, ਜਿੱਦ ਨਾਲ, ਜਿੱਦ ਨਾਲ ਇਹ ਕੁਝ ਕਰਨਾ ਹੀ ਕਰਨਾ ਹੈ। ਮੈਂ ਇੱਕ ਹੋਰ ਮਿਸਾਲ ਦੇਣੀ ਚਾਹੁੰਦਾ, ਜਿੱਦਾਂ, ਅਹ, ਨਗਰ ਕੀਰਤਨਾਂ ਦੀ ਮਿਸਾਲ ਹੈ ਜਾਂ ਹੋਰ ਬਹੁਤ ਸਾਰੇ ਆ। ਸਾਡੇ ਡੇਰਾ ਬਾਬਾ ਨਾਨਕ ਭਾਜੀ, ਤੁਸੀਂ ਅੱਜ ਜ਼ਿਕਰ ਕੀਤਾ, ਚੋਲਾ ਸਾਹਿਬ ਦਾ ਮੇਲਾ ਹੁੰਦਾ ਭਾਜੀ, ਚੋਲਾ ਸਾਹਿਬ ਦਾ ਮੇਲਾ।
ਹਾਂਜੀ ਹਾਂਜੀ ਹਾਂਜੀ
ਜੇ ਬਟਾਲੇ ਤੋਂ ਡੇਰਾ ਬਾਬਾ ਨਾਨਕ ਸਤਾਈ ਕਿਲੋਮੀਟਰ ਆ, ਸਤਾਈ ਕਿਲੋ ਸਤਾਈ ਕਿਲੋਮੀਟਰਾਂ ਵਿੱਚ ਚਾਰ ਸੌ ਲੰਗਰ ਲੱਗਾ ਹੁੰਦਾ ਭਾਜੀ, ਚਾਰ ਸੌ ਲੰਗਰ, ਔਰ ਜਿਹਦੇ ਨਾਲ ਆਇਆ ਜਾਂਦਾ ਜਿਹਦੋ ਜਿਹਦੀ।
ਹਾਂ, ਮੈਂ ਜ਼ਿਆਦਾ ਕਹਿ ਤਾ ਸੀ, ਸਿਰਫ ਸਤਾਈ ਆ, ਠੀਕ ਹੈ। ਹੂੰ ਹੂੰ
ਚਲੋ ਉਹਦੇ ਵਿੱਚ ਵੇਖ ਲਓ ਵੀ ਉਹ ਜਾਣਾ ਉਹਨਾਂ ਨੇ ਇੱਕ ਚੋਲਾ ਵੇਖਣੀ ਆ ਤੇ ਉਹਦੇ ਵਿੱਚ ਕੋਈ ਗੁਰਮਤਿ ਨਹੀਂ, ਉਹ ਜਿਹੜੇ, ਜਿਹੜੀ, ਜਿਹੜੀ ਮੰਡੀਰ ਆ ਉਹ ਲਾਲਾ ਲਾਲਾ ਕਰਦੀ ਫਿਰਦੀ ਆ। ਚਲੋ ਇਹ ਵੀ ਗੱਲ ਛੱਡ ਦਿੰਦੇ ਆ। ਕੱਲ੍ਹ ਨੂੰ ਲੰਗਰ, ਆਪਾਂ ਨਗਰ ਕੀਰਤਨਾਂ ਤੇ ਬੜੀ ਵਾਰੀ ਗੱਲ ਕੀਤੀ ਆਪਣੇ ਪ੍ਰੋਗਰਾਮ 'ਚ, ਤਾਂ ਇਹ ਹਰ ਇੱਕ ਰਿਵਾਜ ਚੱਲ ਪਿਆ, ਹਰ ਸ਼ਹਿਰ ਦੇ ਵਿੱਚ ਚਾਰ ਚਾਰ ਨਗਰ ਕੀਰਤਨ, ਜਿਵੇਂ ਭਾਜੀ ਬੇਕਰਸਫੀਲਡ ਰਹਿੰਦੇ ਆ ਉਹ ਚੱਲਣਾ ਹਨਾ, ਉਹ ਸਾਰੀ ਮਨੀ ਵੇਸਟੇਜ ਹੋ ਰਹੀ ਆ, ਉਹਦੇ ਤੇ ਕੋਈ ਗੁਰਮਤਿ ਦਾ ਸਿਧਾਂਤ ਨਹੀਂ ਭਾਜੀ।
ਹੂੰ
ਅੱਗੇ ਦੇਖੋ ਤੁਸੀਂ, ਈਸਾਈ ਮੱਤ ਦਾ ਹਸਪਤਾਲ ਆ ਸੀ ਐਮ ਸੀ, ਦਇਆਨੰਦ ਦਾ ਹਸਪਤਾਲ ਆ ਡੀ ਐਮ ਸੀ,
ਹੂੰ
ਬਿਲਕੁਲ।
ਉਹਦੇ ਮੁਕਾਬਲੇ ਤੇ ਸਾਡੇ ਕੋਲ ਕੀ ਆ?
ਬਿਲਕੁਲ।
ਗੁਰੂ ਰਾਮਦਾਸ ਹਸਪਤਾਲ ਬਣਾਇਆ ਸਾਡੀ Sikh ਸੰਗਤਾਂ ਨੇ ਗੁਰੂ ਕੀ ਗੋਲਕ ਵਿੱਚੋਂ ਬਣਾਇਆ, ਜਾਂ ਜਿਹੜਾ ਜਿਹੜਾ ਚੜਾਵਾ ਚੜਦਾ ਹੋਇਆ ਕਿ ਉਹਦਾ ਜਿਹੜਾ ਪ੍ਰਬੰਧ ਆ ਉਹ ਕਿਸੇ ਇੱਕ ਪ੍ਰਾਈਵੇਟ ਕੰਪਨੀ ਨੂੰ ਦੇ ਦਿੱਤਾ।
ਹੂੰ।
ਉਹ ਆਰ ਪੀ ਸਿੰਘ ਡਾਕਟਰ ਆ, ਉਹਦਾ ਉੱਥੇ ਕਿਸੇ ਨੂੰ ਕੋਈ ਸਹੂਲਤ ਨਹੀਂ, ਕੋਈ ਚੱਜ ਦਾ ਇਲਾਜ ਨਹੀਂ। ਤੁਸੀਂ ਕਦੇ ਨਹੀਂ ਇਹ ਸੁਣਿਆ ਹੋਏਗਾ ਕਿ ਜਿਹੜੇ ਮਰੀਜ਼ ਸੀਰੀਅਸ ਹੋ ਜਾਂਦੇ ਆ ਉਹਨੂੰ ਕਿੱਥੇ ਲੈ ਕੇ ਜਾਣਾ ਜੀ, ਅਸੀਂ ਇਹਨਾਂ ਨੂੰ ਡੀਐਮਸੀ ਲੈ ਕੇ ਚੱਲੇ ਆ, ਅਸੀਂ ਕਿੱਥੇ ਲੈ ਕੇ ਜਾਣਾ, ਸੀਐਮਸੀ ਲੈ ਕੇ ਚੱਲੇ ਆ। ਹੁਣ ਇਹ ਸੱਜਣ ਸਾਡੀ ਗੱਲ ਨਾਲ ਨਾਰਾਜ਼ ਨਾ ਹੋਣ, ਡੀਐਮਸੀ ਤੇ ਸੀਐਮਸੀ ਅਸਲ ਵਿੱਚ ਗੁਰਮਤ ਨੂੰ ਖਤਮ ਕਰਨ ਵਾਸਤੇ ਬਣਾਏ ਸੀ ਅਸਲ 'ਚ।
ਹੂੰ।
ਜਿਹੜਾ ਸਪੈਸ਼ਲੀ ਜਿਹੜਾ ਡੀਏਵੀ ਕਾਲਜ ਤੇ ਡੀਐਮਸੀ ਆ, ਸਵਾਮੀ ਦਇਆਨੰਦ ਦੇ ਨਾਂ ਤੇ ਬਣਿਆ ਨਾ।
ਹੂੰ।
ਬਿਲਕੁਲ ਜੀ, ਬਿਲਕੁਲ, ਸਵਾਮੀ ਦਇਆਨੰਦ
ਭਾਜੀ ਉਸ ਵਿਅਕਤੀ, ਅੱਛਾ ਉਸ ਵਿਅਕਤੀ ਨੇ ਗੁਰੂ ਨਾਨਕ ਸਾਹਿਬ ਨੂੰ ਸਤਿਆਰਥ ਪ੍ਰਕਾਸ਼ ਦੇ ਵਿੱਚ ਇੰਨਾ ਮਾੜਾ ਲਿਖਿਆ ਹੋਇਆ ਵੀ ਜਿਹੜਾ ਤੁਸੀਂ ਕਦੇ ਵੀ ਪੜ੍ਹ ਕੇ ਤੁਹਾਨੂੰ ਨਿਰਾਸ਼ਤਾ ਹੋਏਗੀ, ਔਰ ਕਿੰਨਾ ਉਹਨੇ ਗੁਰਮਤਿ ਦਾ ਵਿਰੋਧ ਕੀਤਾ ਉਸ ਬੰਦੇ ਨੇ।
ਬਿਲਕੁਲ।
ਪਰ ਸਾਡੇ ਬੰਦਿਆਂ ਨੇ ਕਦੇ ਉਸ ਗੱਲ ਨੂੰ ਦਾ ਨੋਟਿਸ ਨਹੀਂ ਲੈਣਾ। ਜਿਹੜਾ ਕੋਈ ਵਿਅਕਤੀ Sikh ਕੌਮ ਦੇ ਵਿੱਚ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਉਹਦਾ ਵਿਰੋਧ ਕਰਨਾ। ਅੱਗੇ ਅਗਲਾ ਮਸਲਾ ਵੇਖੋ ਤੁਸੀਂ, ਖਾਲਸਾ ਸਕੂਲ ਤੇ ਕਾਲਜ ਬਣਾਏ ਗਏ ਭਾਜੀ।
ਹੂੰ, ਹੂੰ।
ਹੂੰ।
ਹਾਂਜੀ।
ਖਾਲਸਾ ਸਕੂਲ ਇਹਦੇ ਕਿਉਂਕਿ ਦਇਆਨੰਦ ਨੇ ਡੀਏਵੀ ਸਕੂਲ ਬਣਾਏ ਉੱਥੇ ਸਾਡੇ ਪੰਜਾਬ ਦੇ ਵਿੱਚ, ਜ਼ਿਆਦਾ ਉਹਨਾਂ ਦਾ ਜਿਹੜਾ ਜਿਹੜਾ ਕਰਮ ਭੂਮੀ ਹੈ ਨਾ ਦਇਆਨੰਦ ਦੀ, ਉਹ ਪੰਜਾਬ ਹੀ ਆ।
ਹਾਂਜੀ।
ਜੀ,
ਤੁਸੀਂ ਦੇਖੋ ਵੀ ਉਸ ਬੰਦੇ ਦੇ ਬਣਾਏ ਹੋਏ ਸਕੂਲ ਤੇ ਕਾਲਜ ਦਾ ਜਿਹੜਾ ਲੈਵਲ ਆ ਪੜ੍ਹਾਈ ਦਾ, ਉਹ ਕਿੰਨਾ ਉੱਚਾ ਆ।
ਹੂੰ।
ਦੂਸਰੇ ਪਾਸੇ ਆਹ ਜਿਹੜੇ ਰੌਲਾ ਪਾਉਣ ਡੇ ਨਾ ਹੁਣ ਵੀ ਕੁਲਵੰਤ ਸਿੰਘ ਨੇ ਕਹਿਤਾ ਇਹਨੂੰ ਗੁਰਦੁਆਰਾ ਗੁਰਦੁਆਰਿਆਂ ਨਾਲ ਨਫ਼ਰਤ ਨਹੀਂ ਗੀ, ਜਿਸ ਭਾਵਨਾ ਨਾਲ ਬਣਾਏ ਗਏ ਆ ਉਹਦੇ ਦੀ ਗੱਲ ਕਰ ਰਿਹਾ ਬੰਦਾ, ਉਹ ਉਹਦੀ ਗੱਲ ਕਰ ਰਿਹਾ।
ਬਿਲਕੁਲ।
ਸਕੂਲ ਖਾਲਸਾ ਸਕੂਲ ਸਾਰੇ ਬੰਦ ਹੋ ਗਏ ਭਾਜੀ। ਗਿਆਰਾਂ ਅਰਬ ਰੁਪਈਆ ਹਰ ਸਾਲ ਸ਼੍ਰੋਮਣੀ ਕਮੇਟੀ ਕੋਲ ਆਉਂਦਾ, ਗਿਆਰਾਂ ਅਰਬ ਰੁਪਈਆ ਖਤਮ ਹੋ ਗਏ ਭਾਜੀ।
ਹੂੰ।
ਇੱਕ ਮਿਸਾਲ ਹੋਰ ਦਿੰਦਾ ਇਹਦੇ 'ਚ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਚੱਲਦੇ ਸੀ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਸੰਸਥਾ ਦੇ ਨਾਂ ਤੇ।
ਹੂੰ। ਹਾਂਜੀ।
ਉੱਥੋਂ ਦੇ ਟੀਚਰਾਂ ਨੂੰ ਤਨਖਾਹਾਂ ਦੇਣੀਆਂ ਬੰਦ ਕਰ ਦਿੱਤੀਆਂ ਇਹਨਾਂ ਨੇ, ਦਿੱਤੀਆਂ ਨਹੀਂ।
ਹੂੰ।
ਕੱਲ ਕੇ ਪਰਸੋਂ ਭਾਜੀ ਹਾਈ ਕੋਰਟ ਦੇ ਵਿੱਚ ਦਾ ਫੈਸਲਾ ਆਇਆ, ਪੰਜ ਸੌ ਕਰੋੜ ਰੁਪਏ ਦੀ ਅਦਾਇਗੀ ਰਹਿੰਦੀ ਆ। ਇਹ ਕੰਨ ਖੋਲ ਕੇ ਸੁਣ ਲੈਣ, ਸਪੈਸ਼ਲੀ ਆ ਦਲ ਖਾਲਸੇ ਵਾਲਾ ਜਿਹੜਾ ਕੀ ਨਾਂ ਭਾਜੀ ਉਹਦਾ, ਘੁਮਾਣ ਸਾਹਿਬ,
ਹੂੰ।
ਹੂੰ।
ਹਾਂ, ਸਰਬਜੀਤ ਕੁਮਾਰ।
ਕੰਨ ਖੋਲ ਕੇ ਸੁਣਿਓ ਘੁਮਾਣ ਸਾਹਿਬ, ਪੰਜ ਸੌ ਕਰੋੜ ਰੁਪਈਆ ਦਾ ਕੇਸ ਅਦਾਲਤ ਵਿੱਚ ਅਸੀਂ ਹਾਰ ਚੁੱਕੇ ਹਾਂ।
ਦੋ ਸੌ ਬਾਹਠ ਏਕੜ ਹਰਿਆਣੇ 'ਚ ਆ ਇੱਕ ਜ਼ਮੀਨ, ਮੈਨੂੰ ਸ਼ਹਿਰ ਦਾ ਨਾਂ ਭੁੱਲ ਗਿਆ, ਤੇ ਪੰਦਰਾਂ ਏਕੜ ਜ਼ਮੀਨ ਹੈਗੀ ਸ਼ਾਰ ਦਿੱਲੀ 'ਚ, ਸ਼ਾਰਦਾ ਇੱਕ ਇਲਾਕਾ ਹੈਗਾ ਕੋਈ,
ਹੂੰ
ਉਹਦੀ ਉਹ ਉਹਨਾਂ ਨੇ ਨਾਲ ਨੱਥੀ ਕਰ ਦਿੱਤੀ ਕੇਸ ਦੇ ਵੀ ਇਹਨੂੰ ਵੇਚੋ, ਇਹਨੂੰ ਵੇਚੋ ਤੇ ਮੁਲਾਜ਼ਮਾਂ ਦੀ ਤਨਖਾਹ ਦਾ ਭੁਗਤਾਨ ਕਰੋ।
ਹੂੰ
ਆੜੇ ਖੱਪਖਾਨਾ, ਇਹ ਖੱਪਖਾਨਾ ਪਾਉਣ ਵਾਲੇ ਬੰਦੇ ਆ ਭਾਜੀ ਸਾਰੇ ਹੀ ਇਹ।
ਬਿਲਕੁਲ।
ਬਿਲਕੁਲ ਅਸੀਂ ਖਿਲਾਫ ਆ ਜਿਹੜੇ ਚਾਰ ਚਾਰ ਗੁਰਦੁਆਰੇ ਬਣੇ ਆ, ਇਹ ਕੋਈ ਭਾਵਨਾ ਨਹੀਂ ਹੈਗੀ ਇਸ 'ਚ।
ਬਿਲਕੁਲ।
ਕੁਲਵੰਤ ਸਿੰਘ ਨੇ ਰੱਤੀ ਜਿੰਨੀ ਗੱਲ ਗਲਤ ਨਹੀਂ ਕੀਤੀ, ਰੱਤੀ।
ਬਿਲਕੁਲ ਬਿਲਕੁਲ।
ਔਰ ਭਾਜੀ ਅਸੀਂ ਪਿੰਡਾਂ ਦੇ ਰਹਿਣ ਵਾਲੇ ਆ, ਜਾ ਕੇ ਪਿੰਡਾਂ ਦੇ ਹਾਲਤ ਦੇਖੋ, ਕਈਆਂ ਲੋਕਾਂ ਕੋਲ ਵਿਚਾਰਿਆਂ ਕੋਲ ਸ਼ਹਿਰ ਜਾਣ ਜੋਗੇ ਪੈਸੇ ਨਹੀਂ ਹੈਗੇ, ਇਲਾਜ ਦੀ ਤਾਂ ਗੱਲ ਬਹੁਤ ਦੂਰ ਆ।
ਹੂੰ
ਉਹ ਲੈ।
ਇਲਾਜ ਸਰਕਾਰਾਂ ਦਾ ਕੰਮ ਆ, ਇਹ ਸਰਕਾਰਾਂ ਦਾ ਕੰਮ ਆ। ਤੇ ਗੁਰੂ ਅਰਜਨ ਸਾਹਿਬ ਸਰਕਾਰ ਚਲਾਉਂਦੇ ਸੀ, ਗੁਰੂ ਹਰਰਾਏ ਸਾਹਿਬ ਸਰਕਾਰ ਚਲਾਉਂਦੇ ਸੀ, ਉਹਨਾਂ ਨੇ ਹਸਪਤਾਲ ਕਿਉਂ ਖੋਲੇ?
ਹੂੰ
ਹਾਂ।
ਮਤਲਬ ਹਰ ਗੱਲ ਨੂੰ ਇਦਾਂ ਇਹ ਬੰਦੇ। ਅੱਛਾ, ਸਾਡੇ ਮੁਕਾਬਲੇ ਤੇ ਜਿਹੜੇ ਡੀਐਮਸੀ ਸੀਐਮਸੀ ਇਹ ਸਰਕਾਰ ਨੇ ਖੋਲੇ ਆ।